ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਵਾਰ ਫਿਰ ਹਾਜ਼ਰ ਹਾਂ ਜੀ ਅੱਜ ਦੇ ਜਿਹੜੇ ਮੰਡੀਆਂ ਦੇ ਭਾਅ ਲੈ ਕੇ, ਤੇ ਅੱਜ ਦੇਸ਼ ਦੀਆਂ ਵੱਖ-ਵੱਖ ਮੰਡੀਆਂ ਦੇ ਵਿੱਚ ਨਰਮੇ ਦੇ ਕੀ ਭਾਅ ਰਹੇ ਨੇ, ਇਹਦੇ ਬਾਰੇ ਵਿੱਚ ਜਾਣਕਾਰੀ ਦੇਵਾਂਗੇ। ਸੋ ਪਹਿਲਾਂ ਪੰਜਾਬ ਦੀਆਂ ਮੰਡੀਆਂ ਦੀ ਗੱਲ ਕਰ ਲੈਂਦੇ ਹਾਂ ਜੀ ਆਪਾਂ, ਜਿੱਥੇ ਅੱਜ ਅਬੋਹਰ ਮੰਡੀ ਦੇ ਵਿੱਚ ਨਰਮੇ ਦਾ ਭਾਅ ਜਿਹੜਾ ਰਿਹਾ ਉਹ 6840 ਰੁਪਏ ਪ੍ਰਤੀ ਕੁਆਂਟਲ ਰਿਹਾ, ਤੇ ਇੱਥੇ ਜਿਹੜਾ ਐਵਰੇਜ ਰੇਟ ਰਿਹਾ ਉਹ 6450 ਰੁਪਏ ਤੋਂ ਲੈ ਕੇ 6500 ਰੁਪਏ ਤੱਕ ਜਿਹੜਾ ਐਵਰੇਜ ਰੇਟ ਆ ਉਹ ਰਿਹਾ ਜੀ। ਇਸੇ ਤਰ੍ਹਾਂ ਹੀ ਫਾਜ਼ਿਲਕਾ ਮੰਡੀ ਦੀ ਗੱਲ ਕਰੀਏ ਤਾਂ ਫਾਜ਼ਿਲਕਾ ਮੰਡੀ ਦੇ ਵਿੱਚ ਜਿਹੜਾ ਨਰਮੇ ਦਾ ਭਾਅ ਰਿਹਾ ਉਹ 6400 ਰੁਪਏ ਪ੍ਰਤੀ ਕੁਆਂਟਲ ਰਿਹਾ, ਤੇ ਇੱਥੇ ਜਿਹੜਾ ਐਵਰੇਜ ਰੇਟ ਸੀ ਉਹ 6071 ਰੁਪਇਆਂ ਤੱਕ ਜਿਹੜਾ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਐਵਰੇਜ ਰੇਟ ਰਿਹਾ ਜੀ। ਤੇ ਜੇਕਰ ਗੱਲ ਕਰੀਏ ਰਾਜਸਥਾਨ ਦੀਆਂ ਮੰਡੀਆਂ ਦੀ, ਗੰਗਾਨਗਰ ਦੀ ਅਨੂਪਗੜ੍ਹ ਮੰਡੀ ਦੀ ਗੱਲ ਕਰੀਏ ਤਾਂ ਅਨੂਪਗੜ੍ਹ ਮੰਡੀ ਦੇ ਵਿੱਚ ਨਰਮੇ ਦਾ ਭਾਅ ਜਿਹੜਾ ਰਿਹਾ ਉਹ 6660 ਰੁਪਏ ਪ੍ਰਤੀ ਕੁਆਂਟਲ ਰਿਹਾ, ਤੇ ਇੱਥੇ ਜਿਹੜਾ ਐਵਰੇਜ ਰੇਟ ਸੀ ਉਹ 6200 ਰੁਪਏ ਪ੍ਰਤੀ ਕੁਆਂਟਲ ਰਿਹਾ। ਵਿਜੇ ਨਗਰ ਦੇ ਵਿੱਚ ਨਰਮੇ ਦਾ ਭਾਅ 6850 ਰੁਪਏ ਪ੍ਰਤੀ ਕੁਆਂਟਲ ਰਿਹਾ ਤੇ ਐਵਰੇਜ ਰੇਟ ਹੈ ਜਿਹੜਾ ਉਹ 6550 ਰੁਪਏ ਪ੍ਰਤੀ ਕੁਆਂਟਲ ਰਿਹਾ। ਸੂਰਤਗੜ੍ਹ ਦੇ ਵਿੱਚ ਜਿਹੜਾ ਰੇਟ ਰਿਹਾ ਨਰਮੇ ਦਾ ਉਹ 6795 ਰੁਪਏ ਪ੍ਰਤੀ ਕੁਆਂਟਲ ਰਿਹਾ, ਤੇ ਐਵਰੇਜ ਰੇਟ ਸੀ ਜਿਹੜਾ ਉਹ 6000 ਦੇ ਕਰੀਬ ਜਿਹੜਾ ਐਵਰੇਜ ਰੇਟ ਹੈ ਇੱਥੇ ਰਿਹਾ। ਤੇ ਜੇਕਰ ਹੋਰਨਾਂ ਮੰਡੀਆਂ ਦੀ ਗੱਲ ਕਰੀਏ, ਐਲਨਾਬਾਦ ਮੰਡੀ ਦੀ ਗੱਲ ਕਰੀਏ ਤਾਂ ਇੱਥੇ ਨਰਮੇ ਦਾ ਭਾਅ ਜਿਹੜਾ ਰਿਹਾ 6960 ਰੁਪਏ ਪ੍ਰਤੀ ਕੁਆਂਟਲ ਰਿਹਾ, ਤੇ ਕਪਾਹ ਇੱਥੇ 6500 ਰੁਪਏ ਪ੍ਰਤੀ ਕੁਆਂਟਲ ਵਿਕੀ ਹੈ। ਇਸੇ ਤਰ੍ਹਾਂ ਹੀ ਸਰਸਾ ਮੰਡੀ ਦੇ ਵਿੱਚ ਨਰਮੇ ਦਾ ਭਾਅ 6600 ਰੁਪਏ ਪ੍ਰਤੀ ਕੁਆਂਟਲ ਰਿਹਾ, ਤੇ ਭੁੱਟੋ ਮੰਡੀ ਦੇ ਵਿੱਚ ਨਰਮਾ 6580 ਰੁਪਏ ਪ੍ਰਤੀ ਕੁਆਂਟਲ ਵਿਕਿਆ। ਆਦਮਪੁਰ ਮੰਡੀ ਦੇ ਵਿੱਚ ਨਰਮੇ ਦਾ ਭਾਅ 6725 ਰੁਪਏ ਪ੍ਰਤੀ ਕੁਆਂਟਲ ਜਿਹੜਾ ਰਿਹਾ ਜੀ।